ਹੈ, ਮਸ਼ੀਨਰੀ ਆਉਂਦੀ ਹੈ, ਕੋਈ ਬੀਜ ਆਉਂਦੇ ਹੈ, ਕੋਈ ਹੋਰ ਗੱਲਾਂ ਆਉਂਦੀਆਂ, ਸਾਰੀ ਜਾਣਕਾਰੀ ਮਿਲਦੀ ਹੈ। ਇਸ ਕਰਕੇ ਮੰਨ ਲਓ ਹੋਰ ਬੰਦਿਆਂ ਨੂੰ ਵੀ ਨਾਲ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਬਲਾਕ ਖੇੜਾ ਤੋਂ ਤਕਰੀਬਨ ਅਸੀਂ 65 ਬੰਦੇ, ਹਰ ਸਾਲ 65-70 ਬੰਦੇ ਅਸੀਂ ਲੈ ਕੇ ਆਉਂਦੇ। ਇਸ ਵਾਰੀ ਵੀ ਮੈਂ ਬਲਾਕ ਖੇੜਾ ਤੋਂ ਐਕਸਪੋਜ਼ਰ ਵਿਜ਼ਿਟ ਲੈ ਕੇ ਆਇਆ ਹੋਇਆ, 65 ਫਾਰਮਰਸ ਮੇਰੇ ਨਾਲ ਆਏ ਹੋਏ ਨੇ ਕਿਸਾਨ ਮੇਲਾ ਦੇਖਣ।
ਮੇਲੇ ਦਾ ਇੰਤਜ਼ਾਰ ਤਾਂ ਸਾਨੂੰ ਬਹੁਤ ਖੁਸ਼ੀ ਨਾਲ ਰਹਿੰਦਾ ਜੀ। ਬਾਕੀ ਸਿੱਖਣ ਨੂੰ ਬਹੁਤ ਕੁਝ ਮਿਲਦਾ ਜੀ ਉੱਥੇ, ਜਿਹੜੀਆਂ ਨਵੀਆਂ ਵੈਰਾਈਟੀਆਂ ਆਉਂਦੀਆਂ, ਬਿਮਾਰੀਆਂ ਬਾਰੇ, ਜੋ ਵੀ ਚੀਜ਼ ਹੈ, ਹਰੇਕ ਚੀਜ਼ ਬਾਰੇ ਪਤਾ ਲੱਗਦਾ।
ਚੰਗਾ ਵਧੀਆ ਲੱਗਿਆ ਕਿਸਾਨਾਂ ਵਾਸਤੇ, ਮਤਲਬ ਦੂਜਾ ਪੂਰੀ ਜਾਣਕਾਰੀ ਮਿਲਦੀ ਹੈ। ਬਾਕੀ ਮਸ਼ੀਨਰੀ ਬਾਰੇ ਨਵੀਂ ਤੋਂ ਨਵੀਂ ਟੈਕਨੋਲੋਜੀ ਆਉਂਦੀ ਹੈ, ਉਹਦੀ ਜਾਣਕਾਰੀ ਮਿਲਦੀ ਹੈ।
ਬਹੁਤ ਵਧੀਆ ਮੇਲੇ ਨਾਲ ਸਾਨੂੰ ਜਾਣਕਾਰੀ ਮਿਲਦੀ ਹੈਗੀ ਹੈ। ਨਵੀਂ ਟੈਕਨੋਲੋਜੀ ਦੇ ਮੰਨ ਕੇ ਬੀਜ ਆ ਗਏ ਹੈਗੇ ਆ, ਝਾੜ ਦਾ ਗਰੋਥ ਬਹੁਤ ਵਧੀਆ ਹੈਗਾ। ਜਿਹੜੇ ਵਿਗਿਆਨੀ ਆ ਉਹ ਸਾਡੇ ਸਾਰੇ ਹੀ ਬਹੁਤ ਵਧੀਆ ਕੰਮ ਕਰ ਰਹੇ ਹੈਗੇ ਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਇਸ ਵੇਲੇ ਹੈਗੇ ਅਸੀਂ Ludhiana ਸ਼ਹਿਰ ਦੇ PAU ਦੇ ਵਿੱਚ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਰਚ ਮਹੀਨੇ ਦੇ 14 ਤੇ 15 ਮਾਰਚ ਨੂੰ ਜਿਹੜਾ ਕਿਸਾਨ ਮੇਲਾ ਲੱਗ ਚੁੱਕਾ ਹੈ। ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਜਿਹੜਾ ਵਾ ਕਿਸਾਨ ਵੀਰੇ ਨੂੰ ਇਸ ਮੇਲੇ ਦਾ ਰਹਿੰਦਾ ਹੈ, ਕਿਉਂਕਿ ਵੱਡੀ ਗੱਲ ਟੈਕਨੋਲੋਜੀ ਜਿਹੜੀ ਹੈ ਇਸ ਮੇਲੇ ਤੇ ਜਿਹੜੀ ਹੈ ਸਾਂਝੀ ਕੀਤੀ ਜਾਂਦੀ ਹੈਗੀ ਹੈ। ਬਹੁਤ ਸਾਰੀ ਘੱਟੋ ਘੱਟ ਅਗਰ ਗੱਲ ਕਰੀਏ ਸਟਾਲਸ ਦੀ ਵੀ ਤਾਂ ਤਕਰੀਬਨ 350 ਤੋਂ 400 ਸਟਾਲਸ ਜਿਹੜੇ ਨੇ ਇਸ ਮੇਲੇ ਦੇ ਵਿੱਚ ਲੱਗੇ ਗਏ ਨੇ। ਟੈਕਨੀਕ ਨੂੰ ਲੈ ਕੇ, ਝੋਨੇ ਨੂੰ ਲੈ ਕੇ, ਪਰਾਲੀ ਦੀ ਜਿਹੜੀ ਸਮੱਸਿਆ ਅਕਸਰ ਦੇਖੀ ਜਾ ਰਹੀ ਸੀ ਉਸ ਚੀਜ਼ ਨੂੰ ਲੈ ਕੇ, ਔਰ ਕਣਕ ਦੀ ਗੱਲ ਕਰੀਏ ਉਸ ਨੂੰ ਲੈ ਕੇ ਬਹੁਤ ਸਾਰੀਆਂ ਮਸ਼ੀਨਾਂ ਨੇ ਉਸ ਨੂੰ ਵੀ ਅੰਦਰ ਤੁਹਾਨੂੰ ਸਾਫ਼ ਤੌਰ ਤੇ ਦੇਖਣ ਨੂੰ ਮਿਲੇਗੀ। ਲੇਕਿਨ ਕੁਝ ਕਿਸਾਨ ਵੀਰ ਇੱਥੇ ਹੁਣੇ ਆਏ ਨੇ, ਕੁਝ ਸ਼ਾਪਿੰਗਸ ਵੀ ਕਰਕੇ ਆਏ ਨੇ, ਹੱਥ ਬੈਗ ਵੀ ਫੜੇ ਹੋਏ ਆ। ਤੇ ਆਓ ਫਿਰ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਹਰਭਗਵਾਨ ਸਿੰਘ ਹੈ ਜੀ।
ਕਿੱਧਰੋਂ ਆਏ ਹੋ?
ਮਾਨਸਾ ਏਰੀਆ।
ਮਾਨਸਾ ਤੋਂ ਆਏ ਹੋ।
ਹਾਂਜੀ।
ਅੱਛਾ, ਕਿੰਨੇ ਸਾਲਾਂ ਤੋਂ ਇੱਧਰ ਆ ਰਹੇ ਹੈਗੇ ਹੋ ਕਿਸਾਨ ਮੇਲੇ ਤੇ?
ਸਾਨੂੰ ਤਾਂ 10 ਸਾਲ ਹੋ ਗਏ, 10-15 ਸਾਲ।
10 ਸਾਲਾਂ ਤੋਂ ਲਗਾਤਾਰ ਆ ਰਹੇ ਹੋ?
ਹਾਂਜੀ।
ਅੱਛਾ, ਕੀ ਫਾਇਦੇ ਹੁੰਦੇ ਇਸ ਕਿਸਾਨ ਮੇਲੇ ਤੇ ਹਰ ਸਾਲ ਆਉਣ ਦੇ?
ਇਸ ਤੇ ਵੀ ਜਾਣਕਾਰੀ ਮਿਲਦੀ ਹੈ ਜੀ, ਹੈ ਮਸ਼ੀਨਰੀ ਆਉਂਦੀ ਹੈ, ਕੋਈ ਬੀਜ ਆਉਂਦੇ ਹੈ, ਕੋਈ ਹੋਰ ਗੱਲਾਂ ਆਉਂਦੀਆਂ, ਸਾਰੀ ਜਾਣਕਾਰੀ ਮਿਲਦੀ ਹੈ। ਇਸ ਕਰਕੇ ਮੰਨ ਲਓ ਹੋਰ ਬੰਦਿਆਂ ਨੂੰ ਵੀ ਨਾਲ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ।
ਅੱਛਾ, ਟੈਕਨੋਲੋਜੀ ਅਗਰ ਗੱਲ ਕਰੀਏ, ਨਵੀਂ ਨਵੀਂ ਲੇਟੈਸਟ ਟੈਕਨੋਲੋਜੀ ਹੈ, ਘੱਟੋ ਘੱਟ 300 ਤੋਂ 400 ਸਟਾਲਸ ਅੰਦਰ ਹੈਗੇ ਨੇ। ਕਿੰਨਾ ਬੈਨੀਫਿਟ ਹੁੰਦਾ ਕਿਸਾਨ ਵੀਰਾਂ ਨੂੰ ਇਹ ਸਾਰੀ ਟੈਕਨੋਲੋਜੀ ਦਾ?
ਇਹ ਬਹੁਤ ਬੈਨੀਫਿਟ ਹੀ ਹੈ ਜੀ ਸਾਰਾ, ਜਿੰਨੇ ਵੀ ਕੋਈ ਆਉਂਦਾ ਸਿੱਖ ਕੇ ਹੀ ਜਾਂਦਾ ਕੁਛ।
ਕਿੰਨਾ ਸਮਾਂ ਬਚਦਾ ਹੈ? ਕਿਉਂਕਿ ਹਰ ਮਸ਼ੀਨ ਹੈਗੀ ਹੈ ਇਸ ਸਮੇਂ ਝੋਨੇ ਵੱਢਣ ਦੀ, ਉਸ ਤੋਂ ਬਾਅਦ ਕਣਕ ਵੱਢਣ ਦੀ, ਮੱਕੀ ਦੀ ਕੱਢਣ ਦੀ। ਕਿੰਨਾ ਬੈਨੀਫਿਟ ਹੁੰਦਾ ਹੈ ਮਸ਼ੀਨਾਂ ਦੇ ਆਉਣ ਦਾ? ਕਿੰਨਾ ਸਮਾਂ ਬਚੇਗਾ, ਪੈਸੇ ਬਚਣਗੇ?
ਸਮਾਂ ਤਾਂ ਮਸ਼ੀਨਰੀ ਨਾਲ ਫਿਰ ਲੇਬਰ ਦੀ ਬਹੁਤ ਦਿੱਕਤ ਹੈ ਜੀ, ਉਸ ਕਰਕੇ ਵੀ ਸਾਰਾ ਹੀ ਸਿਸਟਮ ਹੈ ਜਿਹੜਾ ਆਪਣਾ ਇਹ ਮਸ਼ੀਨਰੀ ਤੇ ਹੀ ਹੋ ਗਿਆ, ਉਹਦਾ ਕਰਕੇ ਮੰਨ ਲਓ ਲੇਬਰ ਦੀ ਦਿੱਕਤ ਆਉਂਦੀ ਹੈ।
ਠੀਕ ਹੈ।
ਹਾਂਜੀ।
ਤੇ ਠੀਕ ਹੈ, ਮੈਂ ਵਾਪਸ ਆਉਣਾ। ਕੀ ਨਾਮ ਹੈ ਤੁਹਾਡਾ?
ਅਮਰੀਕ ਸਿੰਘ ਜੀ।
ਕਿੱਥੋਂ ਆਏ ਹੋ?
ਮਾਨਵੀ ਬੜਿਆਂ ਦਾ, ਮਾਨਸਾ ਜ਼ਿਲ੍ਹਾ।
ਠੀਕ ਹੈ, ਕਿੰਨੇ ਸਾਲਾਂ ਤੋਂ ਆਏ ਹੋ ਕਿਸਾਨ ਮੇਲੇ ਤੇ?
ਪਹਿਲੀ ਵਾਰ ਆਇਆ ਜੀ।
ਪਹਿਲੀ ਵਾਰ ਹੀ ਆਏ ਹੋ?
ਪਹਿਲੀ ਵਾਰ ਹੀ ਆਏ ਆ। ਲੈ ਕੇ ਆਏ।
ਹਾਂਜੀ।
ਤੇ ਪਹਿਲਾਂ ਸੁਣਿਆ ਸੀ ਕਿਸਾਨ ਮੇਲੇ ਬਾਰੇ ਲੁਧਿਆਣੇ ਲੱਗਦਾ?
ਹਾਂਜੀ, ਸੁਣਿਆ ਸੀ, ਬਹੁਤ ਸੁਣਿਆ ਸੀ।
ਪਰ ਆਉਣ ਦਾ ਮੌਕਾ ਨਹੀਂ ਕਦੇ?
ਨਾ ਨਾ ਜੀ, ਪਹਿਲੀ ਵਾਰੀ ਹੁਣ ਹੀ ਮਿਲਿਆ।
ਤੇ ਕਿੰਨੇ ਐਕਸਾਈਟਮੈਂਟ ਸੀ ਅੱਜ ਲੁਧਿਆਣੇ ਸ਼ਹਿਰ ਦੱਸ ਕੇ ਆਏ ਹੋਗੇ ਕੱਲ ਮੈਂ ਲੁਧਿਆਣੇ ਜਾ ਰਿਹਾ ਮੇਲੇ ਤੇ, ਹੈਂ?
ਹਾਂਜੀ, ਬਹੁਤ ਦੱਸ ਕੇ ਆਇਆ ਮੈਂ।
ਤੇ ਕੀ ਕੀ ਦੇਖਿਆ ਇਸ ਮੇਲੇ ਦੀ ਯੂਨੀਵਰਸਿਟੀ?
ਬਹੁਤ ਬਹੁਤ ਕੁਝ ਸਿੱਖੀ ਜਾਂਦੇ ਜੀ। ਹਾਂਜੀ।
ਤੇ ਕੀ ਅੱਜ ਲੈ ਕੇ ਨਾਲ ਕੀ ਜਾ ਰਹੇ ਹੋ? ਮੈਂ ਦੇਖਿਆ ਕੋਈ ਸ਼ਾਪਿੰਗ ਵੀ ਕਰ ਰਹੇ ਹੋ, ਬਾਤ ਪੜ੍ਹਨਾ।
ਹਾਂਜੀ।
ਠੀਕ ਹੈ।
ਕੀ ਸੋਚ ਕੇ ਆਏ ਹੋ, ਕੀ ਫਾਇਦਾ ਹੋਏਗਾ ਅੱਜ?
ਫਾਇਦੇ ਵਾਸਤੇ ਆਏ ਜੀ, ਐ ਮੰਨੋ ਤੁਸੀਂ।
ਹਾਂ, ਕੀ ਕਿਹੜੀ ਚੀਜ਼ ਬਾਰੇ?
ਹਾਂ, ਸਾਰਾ ਮਸ਼ੀਨਰੀ ਵਾਸਤੇ, ਆ ਬੀਆਂ ਬੂਆਂ ਵਾਸਤੇ, ਸਾਰਾ ਵਾਸਤੇ ਹੈਂ।
ਠੀਕ ਹੈ।
ਹਾਂ।
ਭਾਜੀ, ਕੀ ਨਾਂ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ।
ਤੁਹਾਡਾ ਕੀ ਨਾਂ ਹੈ?
ਜੋਰਾ ਸਿੰਘ।
ਕਿੱਥੋਂ ਆਏ ਤੁਸੀਂ?
ਮਾਨਵੀੜੀਆਂ ਤੋਂ।
ਕਿੰਨੇ ਸਾਲ ਤੋਂ ਆ ਰਹੇ ਹੋ?
ਦੂਜੀ ਵਾਰ ਆਏ ਜੀ।
ਦੂਸਰੀ ਵਾਰੀ ਆਏ ਹੋ।
ਹਾਂਜੀ ਹਾਂਜੀ।
ਕੀ ਬੈਨੀਫਿਟ ਹੁੰਦਾ ਕਿਸਾਨ ਵੀਰਾਂ ਨੂੰ?
ਬਹੁਤ ਬੈਨੀਫਿਟ ਆ ਜੀ, ਸਿੱਖਣ ਨੂੰ ਬਹੁਤ ਕੁਝ ਮਿਲਦਾ ਜੀ ਬੰਦੇ ਨੂੰ, ਤੇ ਸੰਦਾਂ ਬਾਰੇ ਨੌਲੇਜ ਆਉਂਦੀ ਹੈ ਜੀ। ਬਾਕੀ ਮਾਲ ਪਸ਼ੂ ਬਾਰੇ ਵੀ, ਡੰਗਰਾਂ ਬਾਰੇ ਜਾਣਕਾਰੀ ਦਿੰਦੇ ਆ ਜੀ, ਬਹੁਤ ਡਾਕਟਰ ਆਉਂਦੇ ਸਿਆਣੇ ਸਿਆਣੇ।
ਠੀਕ ਹੈ।
ਹਾਂਜੀ।
ਕਿੰਨਾ ਇੰਤਜ਼ਾਰ ਹੁੰਦਾ ਮੇਲੇ ਦਾ?
ਬਹੁਤ ਜ਼ਿਆਦਾ ਜੀ।
ਅੱਛਾ, ਮੇਨ ਅਗਰ ਗੱਲ ਕਰੀਏ ਕਿੱਧਰ ਸਟਾਲਸ ਤੁਹਾਨੂੰ ਕਿਹੜੇ ਵਧੀਆ ਲੱਗਦੇ? ਕਿਉਂਕਿ ਬਹੁਤ ਸਾਰੀ ਟੈਕਨੋਲੋਜੀ ਇੱਥੇ ਹੈਗੀ ਹੈ, ਹਰ ਤਰ੍ਹਾਂ ਦੀ ਮਸ਼ੀਨਾਂ ਨੇ, ਕਿਹੜੀ ਜਿਹੜੀ ਮਸ਼ੀਨਾਂ ਜ਼ਿਆਦਾ ਇਸਤੇਮਾਲ ਤੇ ਰੈਗੂਲਰ ਰਹਿੰਦੀਆਂ ਨੇ ਖੇਤਾਂ ਦੇ ਵਿੱਚ?
ਰੈਗੂਲਰ ਜਿਵੇਂ ਆਲੂ ਦੀ ਪਟਾਈ ਦੇ ਸੰਬੰਧੀ ਹੁੰਦੀਆਂ ਜੀ, ਝੋਨੇ ਸੰਬੰਧੀ ਹੁੰਦੀਆਂ ਮੰਨ ਲਓ, ਅਤੇ ਉਸ ਸੰਬੰਧੀ ਵੀ ਜ਼ਿਆਦਾ ਜਾਗਰੂਕ ਰਹਿੰਦੀ ਹੈ ਵੀ ਨਵੀਂ ਮਸ਼ੀਨਰੀ ਆਊਗੀ, ਉਹਦੇ ਟਰਾਇਲ ਦੇ ਤੌਰ 'ਤੇ ਉਹਨੂੰ ਵਰਤਦੇ ਆ।
ਕਿੰਨਾ ਸਮਾਂ ਬਚਦਾ ਇਹਨਾਂ ਮਸ਼ੀਨਾਂ ਦੇ ਆਉਣ ਦੇ ਨਾਲ?
ਮਸ਼ੀਨਾਂ ਨਾਲ ਜਿਹੜਾ ਦਿਨਾਂ ਦਾ ਕੰਮ ਆ ਉਹ ਘੰਟਿਆਂ 'ਚ ਹੋ ਜਾਂਦਾ ਮੰਨ ਲਓ।
ਪੈਸੇ ਦਾ ਵੀ ਫਾਇਦਾ ਹੁੰਦਾ ਹੈਗਾ ਨਾਲ ਫਿਰ।
ਹਾਂਜੀ, ਪੈਸੇ ਦਾ ਵੀ ਫਾਇਦਾ ਹੁੰਦਾ। ਮੰਨ ਲਓ ਜਿਹੜਾ ਦਿਨ ਦਾ ਕੰਮ ਹੈ ਇੱਕ ਦਿਨ ਦਾ, ਉਹ 3-4 ਘੰਟਿਆਂ ਦੇ ਵਿੱਚ ਤਕਰੀਬਨ ਪੂਰਾ ਹੋ ਜਾਂਦਾ।
ਤੇ ਬਹੁਤ ਫਿਰ ਇਸ ਹਿਸਾਬ ਨਾਲ ਬਹੁਤ ਜ਼ਿਆਦਾ ਜ਼ਰੂਰਤ ਹੈ ਇੱਦਾਂ ਦੇ ਮੇਲਿਆਂ ਦੀ ਜ਼ਿਆਦਾ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ।
ਠੀਕ ਹੈ। ਭਾਜੀ, ਕਿੰਨਾ ਬੈਨੀਫਿਟ ਹੁੰਦਾ ਇਹਨਾਂ ਮਸ਼ੀਨਾਂ ਜਿੰਨੇ ਵੀ ਸਟਾਲਸ ਅੰਦਰ ਲੱਗੇ ਆ?
ਬਹੁਤ ਫਾਇਦਾ ਜੀ, ਬਹੁਤ ਫਾਇਦਾ ਜੀ। ਹਾਂਜੀ ਹਾਂਜੀ।
ਫਾਇਦਾ ਜੀ ਹੁਣ ਇਹ ਮਸ਼ੀਨਾਂ ਜਿਹੜੀਆਂ ਜੀ।
ਸੋ ਕੀ ਨਾਮ ਤੁਹਾਡਾ?
ਸੰਦੀਪ ਸਿੰਘ ਜੀ।
ਕਿੱਥੋਂ ਆਏ ਹੋ?
ਮਾਨਸਾ ਜ਼ਿਲ੍ਹੇ ਤੋਂ ਜੀ।
ਠੀਕ ਹੈ, ਤੇ ਕਿੰਨੀ ਵਾਰੀ ਆ ਰਹੇ ਹੋ ਇਸ ਵਾਰੀ?
ਇਹ ਪਹਿਲੀ ਵਾਰ ਆਏ ਹਾਂ ਜੀ।
ਪਹਿਲੀ ਵਾਰੀ ਆਏ ਹੋ।
ਹਾਂਜੀ।
ਤੇ ਇਹ ਜਿਹੜੇ ਤੁਸੀਂ ਮਸ਼ੀਨਾਂ ਦੀ ਗੱਲ ਕਰ ਰਹੇ ਆ, ਕਿਉਂਕਿ ਤੁਸੀਂ ਤਾਂ ਯੂਥ ਹੈਗੇ ਹੋ ਅੱਜ ਦੇ ਸਮੇਂ ਦਾ, ਸੋ ਐਜ਼ ਅ ਯੂਥ ਇਹ ਕਿੰਨਾ ਜ਼ਰੂਰੀ ਹੈ ਇਸ ਸਮੇਂ ਟੈਕਨੋਲੋਜੀ ਦੇ ਨਾਲ ਇਹਨਾਂ ਖੇਤੀ ਕਰਨਾ ਖੇਤਾਂ ਦੇ ਵਿੱਚ?
ਟੈਕਨੋਲੋਜੀ ਠੀਕ ਹੈ ਜੀ, ਪਰ ਥੋੜ੍ਹੇ ਜਿਹੜੇ ਇੰਪਲੀਮੈਂਟ ਆ ਰਹੇ ਆ ਜੀ, ਇਹ ਥੋੜ੍ਹੇ ਜਿਹੇ ਕੋਸਟਲੀ ਬਹੁਤ ਜ਼ਿਆਦਾ ਹੋ ਰਹੇ ਨੇ ਜੀ। ਜਿਹੜੇ ਆਪਣੇ ਛੋਟੇ ਕਿਸਾਨ ਹੈ ਜੀ, ਉਹਨਾਂ ਦਾ ਹੀ ਇਹ ਜਿਹੜੇ ਇੰਪਲੀਮੈਂਟ ਆ ਉਹ ਲੈਣ ਦੇ ਇਹਨਾਂ ਦੇ ਥੋੜ੍ਹੇ ਜਿਹੇ ਉਹਨਾਂ ਦੀ ਜਿਹੜੀ ਆਰਥਿਕ ਉਹ ਆ ਜੀ, ਥੋੜ੍ਹੀ ਜਿਹੀ ਮੰਦੀ ਹਾਲਤ 'ਚ ਜਾ ਰਹੇ ਆ ਜੀ, ਉਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ ਜੀ।
ਠੀਕ ਹੈ। ਤੇ ਝਾੜ ਨੂੰ ਲੈ ਕੇ ਵੈਸੇ ਸਮੇਂ-ਸਮੇਂ ਤੇ ਬਹੁਤ ਸਾਰੀ ਮੀਟਿੰਗਾਂ ਕੀਤੀਆਂ ਜਾਂਦੀਆਂ ਹੈਗੀਆਂ ਨੇ, ਨਵੇਂ ਨਵੇਂ ਹੈ ਨਾ ਕਿ ਨਵੇਂ ਨਵੇਂ ਕਿਸਮਾਂ ਬਾਰੇ ਚਰਚਾਵਾਂ ਰਹਿੰਦੀਆਂ ਨੇ, ਤਾਂ ਕਿ ਕਿਉਂਕਿ ਨਵੀਂ ਨਵੀਂ ਕਾਫੀ ਅੱਗੇ ਵੀ ਝਾੜ ਜਿਹੜੀ ਹੈ ਪ੍ਰੀਮੀਅਮ ਝਾੜ ਵੀ ਆ ਰਹੀ ਕਣਕਾਂ ਦੀ, ਜਿਹੜੀ ਕਿ ਸ਼ੂਗਰ ਫਰੀ ਲੋਕਾਂ ਵਾਸਤੇ ਆ ਕਣਕ ਆਉਣੀ ਆ। ਅਕਸਰ ਐਮਪੀ ਦੇ ਝਾੜ ਬਾਰੇ ਬਹੁਤ ਸਾਰੀ ਚਰਚਾਵਾਂ ਰਹਿੰਦੀਆਂ ਨੇ ਕਿ ਐਮਪੀ ਦਾ ਆਟਾ ਵਧੀਆ ਵਾ, ਤੇ ਕੀ ਕਹਿਣਾ ਚਾਹੋਗੇ ਕਿ ਅਗਰ ਹੁਣ ਜਦੋਂ ਝਾੜ ਵਧੇਗੀ ਕਿਸਾਨਾਂ ਨੂੰ ਫਾਇਦਾ ਹੋਏਗਾ ਤਾਂ ਇੱਦਾਂ ਦੀ ਮਸ਼ੀਨਾਂ ਦੇ ਲੈਣਾ ਵੀ ਬੈਨੀਫਿਟ ਹੋਏਗਾ?
ਫਾਇਦਾ ਤਾਂ ਹੋਊ ਜੀ, ਜਿਹੜੀਆਂ ਆਪਣੀਆਂ ਪ੍ਰਾਈਵੇਟ ਕੰਪਨੀਆਂ ਜੀ, ਉਹਨਾਂ ਦਾ ਜਿਹੜਾ ਝਾੜ ਆ ਉਹ ਬੀਜ 'ਤੇ ਬਹੁਤ ਜ਼ਿਆਦਾ ਜਿਹੜੇ ਉਹ ਆ ਐਕਸਪੈਰੀਮੈਂਟ ਕਰ ਰਹੇ ਆ ਜੀ। ਜਿਹੜੇ ਆਪਣੇ ਸਰਕਾਰੀ ਗੌਰਮੈਂਟ ਆ ਗਏ ਜੀ, ਇਹ ਉਹੀ ਪੁਰਾਣੀਆਂ ਕਿਸਮਾਂ ਆ ਰਹੀਆਂ ਜੀ, ਇਹਨਾਂ 'ਤੇ ਨਵੀਆਂ ਕਿਸਮਾਂ ਦਾ ਧਿਆਨ ਦੇਣ ਦੀ ਲੋੜ ਹੈ ਜੀ।
ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਵੀਰ ਸਿੰਘ, ਮੈਂ ਐਗਰੀਕਲਚਰ ਡਿਪਾਰਟਮੈਂਟ ਤੋਂ ਜੌਬ ਕਰਦਾ ਜੀ। ਅਤੇ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਬਲਾਕ ਖੇੜਾ ਤੋਂ ਤਕਰੀਬਨ ਅਸੀਂ 65 ਬੰਦੇ ਹਰ ਸਾਲ 65-70 ਬੰਦੇ ਅਸੀਂ ਲੈ ਕੇ ਆਉਂਦੇ। ਇਸ ਵਾਰੀ ਵੀ ਮੈਂ ਬਲਾਕ ਖੇੜਾ ਤੋਂ ਐਕਸਪੋਜ਼ਰ ਵਿਜ਼ਿਟ ਲੈ ਕੇ ਆਇਆ ਹੋਇਆ, 65 ਫਾਰਮਰਸ ਮੇਰੇ ਨਾਲ ਆਏ ਹੋਏ ਨੇ ਕਿਸਾਨ ਮੇਲਾ ਦੇਖਣ।
ਠੀਕ ਹੈ।
ਹਾਂਜੀ।
ਮੈਂ ਹੁਣ ਕਿਸਾਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਇੰਦਰਜੀਤ ਸਿੰਘ ਜੀ, ਲੁਧਿਆਣੇ ਤੋਂ ਜੀ।
ਕਿੰਨੇ ਸਮੇਂ ਤੋਂ ਕਿਸਾਨੀ ਕਰ?
ਅਸੀਂ ਜਦੋਂ ਤੋਂ ਮੇਲਾ ਇਹ ਲੱਗਦਾ ਜੀ ਐਗਰੀਕਲਚਰ ਦਾ, ਹਰ ਸਾਲ ਆਉਂਦੇ ਆ, ਦੋ ਵਾਰੀ ਜੀ।
ਮੇਲੇ ਜਾਂਦੇ ਹੋ?
ਹਾਂਜੀ, ਨਵੀਆਂ ਨਵੀਆਂ ਕਿਸਮਾਂ ਜਿਹੜੀਆਂ ਅੱਗੋਂ ਆਉਣੀਆਂ ਹੁੰਦੀਆਂ ਨੇ ਚੌਲਾਂ ਦੀਆਂ, ਹੋਰ ਬੂਟੇ ਲੈਣੇ ਹੁੰਦੇ ਆ ਜਿਹੜੇ ਫਲ ਬੂਟੇ ਜਾਂ ਕੋਈ ਨਿੰਬੂ ਵਗੈਰਾ, ਉਹ ਸਾਰਾ ਕੁਝ ਇੱਥੋਂ ਮਤਲਬ ਵਧੀਆ ਮਿਲਦਾ।
ਕਿੰਨਾ ਇੰਤਜ਼ਾਰ ਰਹਿੰਦਾ ਇਸ ਕਿਸਾਨ ਮੇਲੇ ਦਾ?
ਇੰਤਜ਼ਾਰ ਤਾਂ ਇਦਾਂ ਰਹਿੰਦਾ ਹੀ ਜਿਵੇਂ ਰੋਟੀ ਨਹੀਂ ਖਾਧੀ ਹੁੰਦੀ ਨਾ, ਭੁੱਖ ਲੱਗਦੀ ਹੈ, ਇਸ ਤਰ੍ਹਾਂ ਇੰਤਜ਼ਾਰ ਰਹਿੰਦਾ। ਮਤਲਬ ਇੱਕ ਭੁੱਖ ਹੈ ਵੀ ਮੇਲਾ ਆਵੇ ਤਾਂ ਜਾਣੀ ਉੱਥੇ ਇੱਕ ਤਾਂ ਸਾਰਿਆਂ ਦਾ ਮੇਲ ਹੋ ਜਾਂਦਾ ਇੱਥੇ ਜਿੰਨੇ ਵੀ ਆਉਂਦੇ ਆਪਾਂ, ਇੱਕ ਫਸਲ ਬਾਰੇ ਪਤਾ ਲੱਗ ਜਾਂਦਾ ਵੀ ਕਿਹੜੀ ਫਸਲ ਅੱਗੋਂ ਨੌਲੇਜ ਮਿਲ ਜਾਂਦੀ ਹੈ ਕਿ ਕਿਹਨੇ ਚੰਗੀ ਦੇਣੀ ਆ ਝਾੜ, ਉਹਦੇ ਕਰਕੇ ਫਿਰ ਸਾਨੂੰ ਸਾਰਿਆਂ ਨੂੰ ਵੱਡੀ ਦਿਲ ਦੇ ਅੰਦਰ ਹੁੰਦੀ ਆ।
ਅੱਛਾ ਜੀ।
ਕਿਸਾਨੀ ਨਾਲ ਜੁੜੇ ਆ, ਕਿਸਾਨ ਮੋਰਚੇ ਨਾਲ ਜੁੜੇ ਤਾਂ ਫਿਰ ਇੱਥੇ ਆਈਦਾ ਜੀ।
ਆਓ, ਨਹੀਂ ਨਹੀਂ, ਕੋਈ ਨਹੀਂ, ਉਹੀ ਆਉਂਦੇ। ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਕਿੰਨਾ ਇੰਤਜ਼ਾਰ ਰਹਿੰਦਾ ਕਿਸਾਨ ਮੇਲੇ ਦਾ?
ਵਧੀਆ ਰਹਿੰਦਾ ਜੀ, ਵੀ ਆ ਜਾਵੇ, ਦੇਖ ਕੇ ਆਈਏ, ਫਸਲ ਬਾਰੇ ਪੁੱਛੀਏ, ਝੋਨੇ ਜੋ ਵੀ ਹੈ ਫਸਲ ਬਾਰੇ, ਬਰਸੀਨ।
ਕਿੰਨੇ ਸਾਲਾਂ ਤੋਂ ਆ ਰਹੇ ਹੋ ਇੱਥੇ?
ਅਸੀਂ 8-10 ਸਾਲਾਂ ਤੋਂ ਆ ਰਹੇ ਜੀ।
ਆ ਰਹੇ ਹੋ ਲਗਾਤਾਰ?
ਹਾਂਜੀ ਹਾਂਜੀ।
ਤੇ ਹਰ ਵਾਰ ਕੀ ਨਵਾਂ ਦੇਖਣ ਨੂੰ ਮਿਲਦਾ ਹੈ?
ਬੀਜ ਜਿਹੜੇ ਨਵੇਂ ਨਵੇਂ ਆਉਂਦੇ ਜੀ, ਉਹ ਲਾ ਕੇ ਦੇਖਦੇ ਆ ਵੀ ਇਹਦਾ ਫਰਕ ਪੈਂਦਾ, ਉਸ ਹਿਸਾਬ ਨਾਲ ਅਸੀਂ ਫਿਰ ਬੀਜ ਵਰਤਦੇ ਹਾਂ। ਜਿੱਦਾਂ ਹੁਣ 26 ਬੀਜ ਆ ਜੀ, 26 ਦੀ ਡਿਮਾਂਡ ਬਹੁਤ, ਉਹੀ ਚੱਲਦੀ ਹੈ ਜੀ।
ਤੇ ਜਿਵੇਂ ਅੱਜ ਕਿਸਾਨ ਮੇਲਾ ਸ਼ੁਰੂਆਤ ਹੋਈ ਹੈ ਤੇ ਕਿੰਨੇ ਦਿਨਾਂ ਤੋਂ ਇੰਤਜ਼ਾਰ ਕਰ ਰਹੇ ਸੀ ਇਹਦਾ ਸ਼ੁਰੂ ਹੁੰਦਾ ਹੁਣ?
ਇਹਦਾ ਅਸੀਂ ਮਹੀਨੇ ਤੋਂ ਵੇਟ ਕਰ ਰਹੇ ਹਾਂ, ਮਹੀਨੇ ਦਾ ਮੈਸੇਜ ਪਾਇਆ ਵਾ, ਮਹੀਨੇ ਦਾ ਵੀ ਹਾਂ ਆ ਗਿਆ ਮੈਸੇਜ, ਦੇਖੀ ਚੱਲੀ ਜੀ।
ਕਿੰਨੇ ਪਰਸਨ, ਕਿੰਨੇ ਕਿਸਾਨ ਵੀਰ ਆਏ ਇਕੱਠੇ ਹੋ ਕੇ?
ਅਸੀਂ ਅੱਜ ਪਿੰਡ ਆਪਣੇ ਬਰਾਸ ਪਿੰਡ ਤੋਂ ਹੀ 5-6 ਬੰਦੇ ਆਏ ਜੀ।
ਪੰਜ ਛੇ ਆਏ ਹੋ।
ਹਾਂਜੀ।
ਠੀਕ ਹੈ, ਮੈਂ ਵਾਪਸ ਗੱਲ ਕਰਦਾ। ਹਾਂਜੀ, ਕੀ ਨਾਂ ਤੁਹਾਡਾ ਜੀ?
ਕਰਮ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਬਰਾਸ ਹੈ ਸਾਡਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਹੈ।
ਠੀਕ ਹੈ, ਕਿੰਨੇ ਸਾਲਾਂ ਤੋਂ ਇਹ ਕਿਸਾਨ ਮੇਲੇ ਤੇ ਆ ਰਹੇ ਹੋ?
7-8 ਸਾਲ ਹੋ ਗਏ ਜੀ ਸਾਨੂੰ ਆਉਂਦੇ।
7-8 ਸਾਲ ਲਗਾਤਾਰ ਆ ਰਹੇ ਹੋ?
ਜੀ।
ਕਿੰਨਾ ਇੰਤਜ਼ਾਰ ਰਹਿੰਦਾ ਇਸ ਕਿਸਾਨ ਮੇਲੇ ਦਾ?
ਮੇਲੇ ਦਾ ਇੰਤਜ਼ਾਰ ਤਾਂ ਸਾਨੂੰ ਬਹੁਤ ਖੁਸ਼ੀ ਨਾਲ ਰਹਿੰਦਾ ਜੀ। ਬਾਕੀ ਸਿੱਖਣ ਨੂੰ ਬਹੁਤ ਕੁਝ ਮਿਲਦਾ ਜੀ ਉਰੇ ਤੇ, ਜਿਹੜੀਆਂ ਨਵੀਆਂ ਵੈਰਾਈਟੀਆਂ ਆਉਂਦੀਆਂ, ਬਿਮਾਰੀਆਂ ਬਾਰੇ, ਜੋ ਵੀ ਚੀਜ਼ ਹੈ, ਹਰੇਕ ਚੀਜ਼ ਬਾਰੇ ਪਤਾ ਲੱਗਦਾ।
ਅੱਛਾ, ਕਿਹੜੀ ਬਹੁਤ ਸਾਰੀ ਕੰਪਨੀਆਂ ਨੇ, 350 400 ਕੰਪਨੀਆਂ ਸਟਾਲ ਲੱਗੇ ਹੋਏ ਨੇ, ਕਿਹੜੇ ਮਤਲਬ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਖੇਤੀ ਰਿਲੇਟਡ ਤੇ ਕਿਸਾਨ ਵੀਰਾਂ ਨੂੰ ਦੇਖਣ ਨੂੰ ਮਿਲਦੀ ਨਵੀਂ ਟੈਕਨੋਲੋਜੀ?
ਇੱਥੇ ਤਾਂ ਸਪਰੇਅ ਪੰਪ ਆਉਂਦੇ ਜੀ, ਬਾਕੀ ਬੀਜਣ ਵਾਸਤੇ ਮਸ਼ੀਨਰੀ ਆਉਂਦੀ ਹੈ ਜੀ, ਬੀਜ ਆਉਂਦੇ ਆ ਜੀ ਨਵੇਂ ਨਵੇਂ ਦੇ ਨਵੇਂ ਬੀਜ ਆਉਂਦੇ ਆ।
ਹਾਂਜੀ।
ਕੋਈ ਮੱਕੀ ਦਾ ਹੋ ਗਿਆ ਜਾਂ ਕਣਕ ਦਾ ਹੋ ਗਿਆ ਜਾਂ ਇਸ ਤਰ੍ਹਾਂ ਜੀਰੀ ਦਾ ਹੋ ਗਿਆ, ਮਤਲਬ ਹਰੇਕ ਵੈਰਾਈਟੀ ਦਾ ਪਤਾ ਲੱਗਦਾ, ਬਿਮਾਰੀਆਂ ਦਾ ਪਤਾ ਲੱਗਦਾ ਸਾਨੂੰ।
ਵੱਡੀ ਗੱਲ ਹੈ ਸੋਰੀ, ਵੱਡੇ ਪੱਧਰ ਤੇ ਪਰਾਲੀ ਦੀ ਜਿਹੜੀ ਮਸ਼ੀਨਾਂ ਉਹ ਵੀ ਆਈਆਂ ਹੋਈਆਂ ਨੇ।
ਠੀਕ ਹੈ ਜੀ।
ਕਿੰਨਾ ਫਾਇਦਾ ਹੋਏਗਾ ਉਹਨਾਂ ਦਾ? ਕਿਉਂਕਿ ਅਕਸਰ ਚਰਚਾਵਾਂ ਰਹਿੰਦੀਆਂ ਨੇ ਕਿ ਪਰਾਲੀ ਦੀ ਬਹੁਤ ਜਲਾਈ ਜਾਂਦੀ ਕਿਸਾਨ ਵੀਰਾਂ ਵੱਲੋਂ, ਤੇ ਉਸ ਨੂੰ ਹੁਣ ਜਿਹੜਾ ਵਾ ਪਰਾਲੀ ਇਕੱਠੀ ਕਰਕੇ ਹੁਣ ਕਈ ਬੋਇਲਰ ਕੰਪਨੀ ਵਾਲੇ ਖਰੀਦਣ ਵੀ ਲੱਗ ਗਏ ਨੇ ਉਸ ਨੂੰ।
ਉਹਦੇ ਵਾਸਤੇ ਫਿਰ ਫਰਕ ਪਊਗਾ ਜੀ ਜੇ ਇਕੱਠੀ ਕਰਦੇ ਆ। ਜੇ ਵਿੱਚ ਰਹਿੰਦੀ ਹੈ ਫਿਰ ਵਿੱਚ ਤੇ ਕੀੜਾ ਬਹੁਤ ਲੱਗਦਾ ਜੀ ਕਣਕ ਨੂੰ। ਉਹਦੇ ਵਾਸਤੇ ਜੇ ਤਾਂ ਉਹਨੂੰ ਸੰਭਾਲਣ ਜੀ ਜਾਂ ਗੰਢਾ ਬਣਾ ਕੇ ਜਾਂ ਜਿਸ ਤਰ੍ਹਾਂ ਵੀ ਕਰਨ, ਫਿਰ ਤਾਂ ਉਹ ਹੈਗਾ ਠੀਕ ਹੈ ਜੀ, ਬਹੁਤ ਵਧੀਆ।
ਉਪਰਾਲਾ ਵਧੀਆ ਲੱਗ ਰਿਹਾ ਕਿ ਪਰਾਲੀ ਨੂੰ?
ਹਾਂ, ਜੇ ਉਸ ਤਰ੍ਹਾਂ ਬਣਾ ਕੇ ਰੱਖਣ ਫਿਰ ਤਾਂ ਠੀਕ ਹੈ ਜੀ, ਬਹੁਤ ਵਧੀਆ ਉਪਰਾਲਾ।
ਤੇ ਕੀ ਕਹਿਣਾ ਚਾਹੋਗੇ ਸਾਰੇ ਕਿਸਾਨ ਵੀਰਾਂ ਨੂੰ?
ਅਸੀਂ ਬਹੁਤ ਧੰਨਵਾਦ ਹੈ। ਇੱਕ ਤਾਂ ਮੇਲ ਮਿਲਾਪ ਹੋ ਜਾਂਦਾ ਜੀ ਬਹਾਨੇ ਸਿਰ, ਬਾਕੀ ਇਹ ਗੌਰਮੈਂਟ ਦਾ ਵੀ ਬੜਾ ਧੰਨਵਾਦ ਹੈ ਜੀ ਜਿਹੜੇ ਇੰਨੇ ਉਪਰਾਲੇ ਕਰਦੀ ਹੈ ਜੀ।
ਬਾਕੀ ਇਹਨਾਂ ਦਾ ਵੀਰਾਂ ਦਾ ਬਹੁਤ ਧੰਨਵਾਦ ਹੈ, ਸਾਡੇ ਖੇਤੀਬਾੜੀ ਵਾਲੇ ਆ ਜਿਹੜੇ, ਉਹ ਇਹਨਾਂ ਦਾ ਬਹੁਤ ਉਪਰਾਲਾ ਰਹਿੰਦਾ ਜੀ, ਆਏ ਸਾਲ ਲੈ ਕੇ ਆਉਂਦੇ ਆ ਜੀ, ਇਹਨਾਂ ਦੀ ਬਹੁਤ ਬੜੀ ਹਿੰਮਤ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਕਿੱਦਾਂ ਦਾ ਮੇਲਾ ਲੱਗਿਆ? ਮੈਂ ਦੇਖ ਰਿਹਾ ਤੁਸੀਂ ਤਸਵੀਰਾਂ ਖਿੱਚ ਰਹੇ ਹੋ ਮੇਲੇ ਦੀਆਂ, ਕਿੱਦਾਂ ਲੱਗਿਆ?
ਚੰਗਾ ਵਧੀਆ ਲੱਗਿਆ, ਕਿਸਾਨਾਂ ਵਾਸਤੇ ਮਤਲਬ ਦੂਜਾ ਪੂਰੀ ਜਾਣਕਾਰੀ ਮਿਲਦੀ ਹੈ। ਬਾਕੀ ਮਸ਼ੀਨਰੀ ਬਾਰੇ ਨਵੀਂ ਤੋਂ ਨਵੀਂ ਟੈਕਨੋਲੋਜੀ ਆਉਂਦੀ ਹੈ, ਉਹਦੀ ਜਾਣਕਾਰੀ ਮਿਲਦੀ ਹੈ। ਹਾਂ।
ਕਿਹੜੀ ਕਿਹੜੀ ਮਸ਼ੀਨਾਂ ਦੀ ਫੋਟੋਆਂ ਕਰ ਰਹੀਆਂ ਦੇਖੀਆਂ ਤੁਸੀਂ?
ਫੋਟੋਆਂ ਤਕਰੀਬਨ ਊਂ ਤਾਂ ਸਾਰੇ ਕਰ ਰਹੇ ਆ, ਹਲਾਂ ਦੀਆਂ, ਰੋਟਾਵੇਟਰ, ਤਵੀਆਂ ਤੇ ਬਾਕੀ ਟਰੈਕਟਰਾਂ ਦੀਆਂ, ਨਵੇਂ ਟਰੈਕਟਰ, ਨਵੀਆਂ ਕੰਪਨੀਆਂ ਆ ਰਹੀਆਂ। ਹਾਂ।
ਬਣਾਇਆ। ਬਾਬਾ ਜੀ, ਕੁਲਫੀ ਖਾ ਰਹੇ ਹੋ? ਗਰਮੀ ਹੋ ਗਈ ਹੈ?
ਹਾਂਜੀ, ਪੂਰੀ ਗਰਮੀ ਹੋ ਗਈ ਹੁਣ ਤਾਂ।
ਆਨੰਦ ਲੈ ਰਹੇ ਹੋ ਇਸ ਟਾਈਮ ਪੂਰਾ ਮੇਲੇ ਦਾ?
ਪੂਰਾ ਆਨੰਦ ਹੈ ਜੀ ਮੇਲੇ 'ਚ ਐਨ।
ਕੀ ਕੀ ਦੇਖਿਆ ਉਹਨੇ ਮੇਲਾ ਆ ਕੇ?
ਹੈ ਟਰੈਕਟਰ ਵੇਖੇ ਜੀ, ਟਰਾਲੀਆਂ, ਸਭ ਕੁਝ ਵੇਖਿਆ ਜੀ, ਐਨ ਵਧੀਆ।
ਅੱਛਾ, ਕੌਣ ਕੌਣ ਆਇਆ ਤੁਹਾਡੇ ਨਾਲ?
ਹੈ ਦੋ ਮੁੰਡੇ ਆਏ ਆ ਮੇਰੇ ਕਾਕੇ।
ਕਿੰਨੇ ਸਾਲਾਂ ਤੋਂ ਆ ਰਹੇ ਇਸ ਮੇਲੇ ਤੇ?
ਅਸੀਂ ਆ ਰਹੇ ਹਾਂ ਜੀ 20 ਸਾਲਾਂ ਤੋਂ।
20 ਸਾਲਾਂ ਤੋਂ ਆ ਰਹੇ ਹੋ?
ਹਾਂ।
ਕਿੰਨਾ ਬਦਲਦਾ ਦੇਖਿਆ ਹੈ ਕਿਸਾਨ ਮੇਲਾ Ludhiana ਸ਼ਹਿਰ ਦਾ?
ਅੱਗੇ ਨਾਲੋਂ ਬਹੁਤ ਬਦਲ ਗਿਆ ਜੀ। ਹਾਂ, ਨਵਾਂ ਯੁੱਗ ਆ ਗਿਆ ਨਾ ਹੁਣ, ਯੁੱਗ ਨਾਲ ਬਹੁਤ ਫਰਕ ਹੈ।
ਟੈਕਨੋਲੋਜੀ ਬਹੁਤ ਵੱਡੀ ਵੱਡੀ ਡਿਸਪਲੇ ਲਾਈਆਂ ਉਹਨਾਂ ਨੇ, ਬਹੁਤ ਵੱਡੀ ਵੱਡੀ।
ਹਾਂਜੀ।
ਕਦੀ ਦੇਖਿਆ ਨੇ ਡਿਸਪਲੇ ਵੱਡੀਆਂ ਵੱਡੀਆਂ?
ਨਾ ਜੀ, ਅੱਗੇ ਨਹੀਂ ਦੇਖੀਆਂ, ਹੁਣੀ ਦੇਖੀਆਂ ਇਹ।
ਹੁਣੇ ਦੇਖੀਆਂ?
ਹਾਂ, ਹੁਣੇ ਦੇਖੀਆਂ।
ਤੁਸੀਂ ਦੇਖਿਆ ਕਦੀ ਏਦਾਂ ਡਿਸਪਲੇ ਕਦੀ ਵੱਡੀ ਵੱਡੀਆਂ ਲੱਗੀਆਂ ਹੋਈਆਂ ਮੇਲੇ?
ਨਹੀਂ, ਮੈਂ ਤਕਰੀਬਨ ਬਹੁਲੇ ਸਾਲਾਂ ਤੋਂ ਪਹਿਲੀ ਵਾਰ ਆਇਆ। ਇਹ ਬੰਦਾ ਹਰ ਸਾਲ ਆਉਂਦਾ।
ਅੱਛਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਸੇਖੋਂ ਹੈ।
ਕਿੰਨੇ ਸਾਲ ਤੋਂ ਆ ਰਹੇ ਹੋ ਇੱਥੇ?
ਹੋ ਗਏ ਨੇ 20 25 ਸਾਲ ਹੀ ਹੋ ਚੱਲੇ।
20 25 ਸਾਲ ਤੋਂ ਆ ਰਹੇ ਹੋ?
ਮੰਨ ਲਾ ਮੇਲਾ ਸ਼ੁਰੂ ਹੋਇਆ ਸੀ ਉਦੋਂ ਤੋਂ ਹੀ ਆ ਰਹੇ ਹੈਗੇ।
ਬਦਲਦਾ ਦੇਖਿਆ ਲੁਧਿਆਣੇ ਸ਼ਹਿਰ ਦਾ ਮੇਲਾ?
ਜ਼ਿਆਦਾ, ਬਹੁਤ ਜ਼ਿਆਦਾ ਟੈਕਨੋਲੋਜੀ ਬਹੁਤ ਜ਼ਿਆਦਾ ਆ ਗਈ ਹੈ ਜ਼ਿਮੀਂਦਾਰ ਕੇ ਲਈ, ਪਰ ਥੋੜਾ ਜਿਹਾ ਰੇਟ ਜ਼ਿਆਦਾ ਯਾਰ, ਥੋੜਾ ਜਿਹਾ ਰੇਟ ਜ਼ਿਆਦਾ ਦੇ ਰਹੇ ਆ, ਉਹਦੇ ਕਰਕੇ ਥੋੜੀ ਜ਼ਿਮੀਂਦਾਰ ਨੂੰ ਦਿੱਕਤ ਬਹੁਤ ਆ ਰਹੀ ਹੈਗੀ ਹੈ। ਸਾਡੀ ਸਰਕਾਰ ਨੂੰ ਬੇਨਤੀ ਹੈ ਸਬਸਿਡੀ ਵੱਧ ਦਿੱਤੀ ਜਾਵੇ, ਜ਼ਿਮੀਂਦਾਰ ਦਾ ਫਾਇਦਾ ਵੱਧ ਤੋਂ ਵੱਧ ਕੀਤਾ ਜਾਵੇ। ਜਿਸ ਤਰ੍ਹਾਂ ਹੁਣ ਸੁਪਰ ਸੀਡਰ ਹੈ, ਉਹਦੇ ਲਈ ਸਾਨੂੰ ਟਰੈਕਟਰ ਵੀ ਵੱਡਾ ਚਾਹੀਦਾ ਹੈਗਾ, ਪਰ ਉਹ ਸਰਕਾਰ ਸਟੈਟਿਕਾਂ ਪ੍ਰੋਵਾਈਡ ਕਰਾਵੇ। ਬਹੁਤ ਵਧੀਆ ਮੇਲੇ ਨਾਲ ਸਾਨੂੰ ਜਾਣਕਾਰੀ ਮਿਲਦੀ ਹੈਗੀ ਹੈ, ਨਵੀਂ ਟੈਕਨੋਲੋਜੀ ਦੇ ਮੰਨ ਕੇ ਬੀ ਆ ਗਏ ਹੈਗੇ ਆ, ਝਾੜ ਦਾ ਗਰੋਥ ਬਹੁਤ ਵਧੀਆ ਹੈਗਾ। ਜਿਹੜੇ ਵਿਗਿਆਨੀ ਆ ਉਹ ਸਾਡੇ ਸਾਰੇ ਹੀ ਬਹੁਤ ਵਧੀਆ ਕੰਮ ਕਰ ਰਹੇ ਹੈਗੇ ਆ।
ਅੱਛਾ, ਕਦੀ ਤੁਸੀਂ ਇੰਨੇ ਇੰਨੇ ਸਾਲਾਂ ਤੋਂ ਆ ਰਹੇ ਹੋ, ਕਦੀ ਇੰਨੀ ਵੱਡੀ ਵੱਡੀ ਡਿਸਪਲੇ ਲੱਗੀ?
ਨਹੀਂ, ਡਿਸਪਲੇ ਆਏ ਸਾਲ ਵਧ ਹੀ ਰਹੀਆਂ ਹੈਗੀਆਂ, ਐ ਹੋਰ ਵਧ ਗਈਆਂ, ਅਗਲੇ ਸਾਲ ਹੋਰ ਵਧ ਜਾਂਦੀਆਂ, ਅੱਗੇ ਨਾਲੋਂ ਗਰੋਥ ਬਹੁਤ ਕਰ ਰਿਹਾ ਹੈਗਾ ਟੈਕਨੋਲੋਜੀ ਦੇ ਖੇਤਰ ਹੈਗੇ ਆ।
ਕਿਸਾਨਾਂ ਨੂੰ ਆਕਰਸ਼ਿਤ ਕਰਨ ਲਈ ਲੱਖਾਂ ਰੁਪਏ ਡਿਸਪਲੇ ਤਿਆਰ ਕਰ ਰਹੇ ਨੇ ਕਿ ਦੂਰੋਂ ਉਹਨਾਂ ਦੇ ਪ੍ਰੋਡਕਟ ਨਜ਼ਰ ਆਵੇ।
ਨਹੀਂ, ਉਹ ਲੱਖ ਕਰ ਲੈਣ, ਪਰ ਜਿਹੜਾ ਗਰਾਊਂਡ ਲੈਵਲ ਤੇ ਜਦੋਂ ਅਸੀਂ ਦੇਖਦੇ ਹਾਂ ਮਸ਼ੀਨ ਚੱਲਦੀ ਹੈਗੀ ਹੈ, ਜਿਵੇਂ ਤੂੜੀ ਵਾਲੀ ਹੁੰਦੀ ਹੈ, KS ਵਾਲਿਆਂ ਦੀ ਹੈਗੀ ਹੈ, ਜੋ ਜਿਵੇਂ ਹੈਗੀ ਉਹ ਆਪੇ ਹੀ ਵਿਕ ਜਾਂਦੀ ਹੈਗੀ ਹੈ। ਡਿਸਪਲੇ ਲਾਉਂਦੇ ਆ, ਦੇਖਣ ਲਈ ਚੰਗਾ ਲੱਗਦਾ ਹੈਗਾ, ਪਰ ਜਿਹੜੀ ਚੀਜ਼ ਕੰਪਨੀ ਚੱਲਦੀ ਹੈ ਉਹ ਚੱਲਦੀ ਚੱਲਦੀ ਆਈ ਹੈ ਅੱਜ ਤੱਕ ਹੈਗੀ ਹੈ, ਕੋਈ ਇਹਨੂੰ ਦਿੱਕਤ ਨਹੀਂ ਆਏਗੀ।
ਮਸ਼ੀਨਾਂ ਪਈਆਂ ਝਾੜ ਵਾਸਤੇ ਪਈਆਂ ਹੋਈਆਂ ਨੇ, ਜਿਹੜੇ ਝਾੜ ਇਕੱਠਾ ਕਰਨ ਵਾਸਤੇ, ਗੱਲ ਕਰੀਏ ਪਰਾਲੀ ਦੀ ਗੱਲ ਕਰੀਏ, ਉਹਨਾਂ ਵੀ ਮਸ਼ੀਨਾਂ ਆ ਗਈਆਂ ਨੇ ਕਿ ਪਰਾਲੀ ਅਕਸਰ ਚਰਚਾਵਾਂ ਖਬਰਾਂ 'ਚ ਰਹਿੰਦੀ, ਅੱਗ ਜਲਾਈ ਜਾਂਦੀ ਹੈ। ਸੋ ਉਹਨੂੰ ਕਿੱਦਾਂ ਤੁਸੀਂ ਪਰਾਲੀ ਦੇ ਜਿਹੜੇ ਗੰਡੇ ਤਿਆਰ ਕਰ ਕਰਕੇ ਉਹਨੂੰ ਵੇਚ ਸਕਦੇ ਹੋ ਬੋਇਲਰਾਂ ਵਾਸਤੇ, ਉਹ ਮਸ਼ੀਨਾਂ?
ਬਿਲਕੁਲ, ਬਹੁਤ ਚੰਗੀ ਗੱਲ ਆ ਜਿਹੜੀਆਂ ਆ ਰਹੀਆਂ ਹੈਗੀਆਂ। ਅਸੀਂ ਵੀ ਨਹੀਂ ਚਾਹੁੰਦੇ ਅਸੀਂ ਅੱਗ ਲਾਈਏ, ਸਾਡਾ ਜੀ ਨਹੀਂ ਕਰਦਾ, ਸਾਡੀ ਮਜਬੂਰੀ ਬਣ ਜਾਂਦੀ ਹੈ, ਪਰ ਅਗਲੇ ਸਾਲ ਨਾਲੋਂ ਹੋਰ ਘਟ ਜਾਏਗਾ, ਅੱਗੇ ਨਾਲੋਂ ਬਹੁਤ ਘਟ ਗਈ ਅੱਗ, ਬਹੁਤ ਗੱਠਾਂ ਦੀ ਚੱਕ ਰਹੇ ਆ, ਬਹੁਤ ਜ਼ਿਆਦਾ ਚੱਕੀਆਂ ਹੈਗੀਆਂ, ਪਰ ਆਏ ਸਾਲ ਗਰੋਥ ਹੋ ਰਹੀ ਹੈ,
ਇੱਦਾਂ ਦੀ ਮਸ਼ੀਨਾਂ ਆਉਣ ਦੇ ਨਾਲ
ਬਹੁਤ ਫਾਇਦਾ ਹੋ ਰਿਹਾ, ਬਹੁਤ ਫਾਇਦਾ ਹੋ ਰਿਹਾ। ਪ੍ਰਦੂਸ਼ਣ ਸਹੀ ਹੋਇਆ ਹੈਗਾ, ਬੜਾ ਫਰਕ ਪੈ ਰਿਹਾ ਹੈਗਾ।
ਮਸ਼ੀਨਾਂ ਸਰ ਤੁਸੀਂ ਦੇਖੀਆਂ ਲੱਗ ਗਈਆਂ, ਦੇਖੀਆਂ ਰਹੇ, ਦੇਖ ਰਹੇ ਹੋਗੇ?
ਬਸ ਸਾਰੀਆਂ ਦੇਖ ਰਹੀਆਂ, ਜਿਵੇਂ ਉਹ ਕਣਕ ਦੀ ਕਟਿੰਗ ਵਾਲੀ ਆ ਗਈ ਹੈ, ਟਰੈਕਟਰ ਆ ਗਏ ਹੈਗੇ ਆ, ਜਾਂ ਅੱਗੇ ਦੇਖ ਰਹੇ ਆ ਜੋ ਵੀ ਜਿਵੇਂ ਜਿਵੇਂ ਹੈਗਾ, ਦੇਖਦੇ ਅੱਗੇ ਆਏ ਸਾਲ ਨਵੀਂ ਚੀਜ਼ ਆ ਰਹੀ ਹੈਗੀ।
ਆ ਰਿਹਾ?
ਆ ਰਿਹਾ ਮੈਂ ਆਨੰਦਪੁਰ, ਰਸ਼ ਘੱਟ ਟੈਂਕੀ।
ਹਾਂਜੀ, ਰਸ਼ ਘੱਟ ਹੈ।
ਉਹਦਾ ਕਾਰਨ ਹੈ ਵੀ ਕਿਸਾਨ ਦਿੱਲੀ ਗਏ ਹੋਏ ਆ।
ਹਾਂਜੀ ਹਾਂਜੀ।
ਹਾਂ, ਉਹਦੇ ਕਰਕੇ ਉਹ ਆਪਦੀਆਂ ਮੰਗਾਂ ਵਾਸਤੇ ਗਏ। ਜਿਨ੍ਹਾਂ ਦਾ ਮੇਲਾ ਉਹ ਉੱਥੇ ਦਿੱਲੀ ਆ, ਅਸੀਂ ਜਿਹੜੇ ਖੇਤੀ ਨਹੀਂ ਕਰਕੇ ਇੱਥੇ ਆ ਕੇ ਦੇਖਣ।
ਕਿੱਦਾਂ ਦਾ ਲੱਗਿਆ ਇਸ ਵਾਰੀ ਮੇਲਾ?
ਠੀਕ ਆ।
ਅੱਗੇ ਆਏ ਹੋ ਕਦੀ?
ਬਹੁਤ ਆਇਆ ਮੈਂ, ਇੱਥੇ ਪੜਿਆ PAU ਚ, ਪਰ ਇਹ ਰਸ਼ ਹੈ ਨਹੀਂ ਕੀ।
ਇਸ ਵਾਰੀ ਰਸ਼ ਨਹੀਂ ਹੈਗਾ। ਠੀਕ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਵਧੀਆ ਮਾਹੌਲ ਵਧੀਆ ਵਾ। ਵੈਸੇ ਇਸ ਵਾਰ ਰਸ ਬਹੁਤ ਘੱਟ ਆ ਥੋੜਾ ਜਿਹਾ, ਹਾਂਜੀ।
ਸੋ ਸਰ ਦਾ ਵੀ ਸਾਫ਼ ਤੌਰ ਤੇ ਕਹਿਣਾ ਕਿ ਜਿੰਨਾ ਅਕਸਰ ਮੈਂ ਕਰਾਊਡ ਆਮ ਤੌਰ ਤੇ ਦੇਖਦਾ ਹੁੰਦਾ ਸੀ ਇਸ ਮੇਲੇ ਨੂੰ ਲੈ ਕੇ, ਕਿਉਂਕਿ ਇੱਥੇ ਹੀ ਪੜ੍ਹੇ ਹੋਏ ਆ ਮੈਂ, ਸੋ ਇਸ ਵਾਰ ਜਿਹੜਾ ਵਾ ਉਹ ਕਰਾਊਡ ਨਹੀਂ ਮੈਨੂੰ ਨਜ਼ਰ ਆ ਰਿਹਾ ਜੋ ਅਕਸਰ ਆਮ ਦਿਨਾਂ ਦੇ ਵਿੱਚ ਜਾਂ ਆਮ ਸਾਲਾਂ ਦੇ ਵਿੱਚ ਨਜ਼ਰ ਆਉਂਦਾ ਸੀਗਾ। ਸੋ ਤੁਹਾਨੂੰ ਦਿਖਾ ਰਹੇ ਸੀਗੇ Ludhiana ਦੇ PAU ਤੋਂ ਕਿਸਾਨ ਮੇਲਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰ ਆਏ ਹੋਏ, ਨਵੀਂ ਨਵੀਂ ਟੈਕਨੋਲੋਜੀ ਬਾਰੇ ਉਹਨਾਂ ਨੇ ਆਪਣੀਆਂ ਗੱਲਾਂ ਸਾਂਝੀਆਂ ਕੀਤੀਆਂ। ਹੋਰ ਇਦਾਂ ਦੀ ਨਵੀਆਂ ਅਪਡੇਟਾਂ ਲੈ ਕੇ ਕਿਸਾਨ ਮੇਲੇ ਨੂੰ ਲੈ ਕੇ ਤੁਹਾਨੂੰ ਸਮੇਂ ਸਮੇਂ ਤੇ Ludhiana Live ਤੇ ਦਿੰਦੇ ਰਵਾਂਗੇ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਅਮਿਤ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।